ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਡੋਨਲਡ ਟਰੰਪ ਦੀ ਗੱਲਬਾਤ ਜਿਹੜੀ ਹੈ ਵਲਾਦੀਮੀਰ ਪੁਤਿਨ ਹੋਣਾ ਦੇ ਨਾਲ ਹੁੰਦੀ ਹੈਗੀ ਹੈ, ਕੀ ਕੁਝ ਉਸ ਦੇ ਵਿੱਚ ਹੋਇਆ ਤੇ ਕੀ ਫਿਰ ਜੰਗ ਖਤਮ ਹੋ ਸਕਦੀ ਹੈ?
ਹਾਂਜੀ ਹਾਂਜੀ ਸੋ ਪੁਤਿਨ ਦੇ ਕਹਿੰਦੇ ਵੀ ਦੋ ਘੰਟੇ ਮੁਲਾ ਜਿਹੜੀ ਗੱਲਬਾਤ ਆ ਡੋਨਲਡ ਟਰੰਪ ਨਾਲ ਹੋਈ ਹੈਗੀ ਆ। ਸੋ ਪਰ ਜਿਹੜੀ ਡੋਨਲਡ ਟਰੰਪ ਤਾਂ ਇਹ ਕਹਿ ਰਿਹਾ ਵੀ ਹਾਂ ਵੀ ਅਸੀਂ ਜੰਗ ਖਤਮ ਕਰਨ ਜਾ ਰਹੇ, ਪਰ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਤੇ ਜੰਗ ਖਤਮ ਹੋਣ ਜਾ ਰਹੀ ਆ, ਉਹ ਪੂਰੇ ਯੂਰਪ ਦਾ ਮੈਂ ਤੇ ਸੁਣਿਆ, ਯੂਰਪ ਦੇ ਡਿਪਲੋਮੈਟਸ ਤੇ ਯੂਰਪ ਦੇ ਪੋਲੀਟੀਸ਼ੀਅਨਸ ਆ, ਉਹ ਕਹਿ ਰਹੇ ਵੀ ਜੇ ਇਹਨਾਂ ਇਹਨਾਂ ਟਰਮਸ ਐਂਡ ਕੰਡੀਸ਼ਨਸ ਤੇ ਜੰਗ ਖਤਮ ਕਰਨੀ ਆ ਤਾਂ ਜਿਹੜਾ ਪੁਤਿਨ ਆ ਉਹ ਥਾਪੀਆਂ ਮਾਰਦਾ ਆਵੇਗਾ ਵੀ ਮੈਂ ਸਾਰੇ ਵੈਸਟ ਨੂੰ ਹਰਾ ਦਿੱਤਾ।
ਹੂੰ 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 ਫਿਰ ਲਾਉਣੀ ਕਿਉਂ ਸੀਗੀ? ਜੀ। ਹੂੰ
ਸਾਰੀਆਂ ਪੁਤਿਨ ਦੀਆਂ ਸ਼ਰਤਾਂ ਮੰਨੀਆਂ ਜਾ ਰਹੀਆਂ ਨੇ ਉਹਦੇ ਵਿੱਚ।
ਹੂੰ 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 ਹੂੰ
ਉਹ ਉਹਦਾ ਉਹ ਕਹਿ ਰਿਹਾ ਵੀ ਜਿੰਨਾ ਇਲਾਕਾ ਮੈਂ ਦੱਬ ਲਿਆ ਇਹ ਮੇਰਾ ਹੈ, ਤੁਹਾਡਾ ਕੋਈ ਇਹਦੇ ਤੇ ਹੱਕ ਨਹੀਂ, ਨਾ ਯੂਕਰੇਨ ਦਾ ਨਾ ਜ਼ੈਲੈਂਸਕੀ ਦਾ।
ਹੂੰ ਹੂੰ
ਦੂਜਾ ਇਹ ਕਹਿ ਰਿਹਾ ਵੀ ਜਿਹੜੀ ਨੈਟੋ ਦੀ ਮੈਂਬਰਸ਼ਿਪ ਆ ਉਹ ਯੂਕਰੇਨ ਨੂੰ ਨਹੀਂ ਦਿੱਤੀ ਜਾਵੇਗੀ, ਉਹ ਵੀ ਟਰੰਪ ਮੰਨ ਰਿਹਾ ਹੈਗਾ।
ਹੂੰ ਜੀ।
ਸੋ ਇਹ ਵੀ ਵਲਾਦੀਮੀਰ ਪੁਤਿਨ ਦੀ ਇੱਕ ਵੱਡੀ ਜਿੱਤ ਹੈਗੀ ਹੈ। ਸੋ ਜਿਹੜਾ ਇੰਨਾ ਨੁਕਸਾਨ ਹੋਇਆ, ਇੰਨੀ ਭਰਪਾਈ, ਉਹਦਾ ਕੀ ਬਣੇਗਾ ਕੀ ਨਹੀਂ, ਉਹਦੇ ਬਾਰੇ ਸਾਰੇ ਰੌਲੇ ਘਚੋਲੇ ਨੇ।
ਹੂੰ ਜੀ। ਹੂੰ
ਸੋ ਯੂਰਪ ਦੇ ਡਿਪਲੋਮੈਟਸ ਦਾ ਕਹਿਣਾ ਵੀ ਇਹ ਪੁਤਿਨ ਦੀ ਵੱਡੀ ਰਾਜਨੀਤਿਕ ਜਿੱਤ ਹੋਵੇਗੀ ਔਰ ਉਹ ਵੈਸਟ ਨੂੰ ਅੱਖਾਂ ਦਿਖਾਉਣ ਲਈ ਫਿਰ ਮੁੜ ਤੋਂ ਜੰਗਾਂ ਲਾਵੇਗਾ ਜੇ ਉਹਨੂੰ ਹੁਣ ਕੰਟੇਨ ਨਾ ਕੀਤਾ ਗਿਆ। ਹਾਲਾਂਕਿ ਕਿਉਂਕਿ ਯੂਕਰੇਨ ਦੀ ਫੌਜ ਦਾ ਵੀ ਬਹੁਤ ਬੁਰਾ ਹਾਲ ਹੈ, ਇੱਕ ਲੱਖ ਲਗਭਗ ਇੱਕ ਲੱਖ ਫੌਜੀ ਮਾਰੇ ਜਾ ਚੁੱਕੇ ਹੈਗੇ ਆ ਨਾ।
ਹੂੰ ਹੂੰ ਹੂੰ
ਸੋ ਉਸ ਸੰਦਰਭ ਵਿੱਚ ਉਹ ਵੀ ਜੰਗ ਤੋਂ ਖਹਿੜਾ ਛਡਾਉਣਾ ਚਾਹੁੰਦੇ ਆ, ਪਰ ਕਿਸੇ ਰਿਸਪੈਕਟੇਬਲ ਢੰਗ ਨਾਲ ਤਾਂ ਖਹਿੜਾ ਛੁੱਟ
ਜੀ। ਤੇ ਗੱਲਬਾਤ ਇੱਕ ਵਾਰੀ ਦੁਬਾਰਾ ਪੰਜਾਬ ਦੀ ਕਰ ਲੈਂਦੇ ਹਾਂ। ਦੋ ਹਜ਼ਾਰ ਸਤਾਈ ਤੱਕ ਅਜ਼ੰਪਸ਼ਨ ਹਨ ਕਿ ਪੰਜਾਬ ਦਾ ਜਿਹੜਾ ਖਰਚ ਕਰਜ਼ਾ ਹੈਗਾ ਇਹ ਪੰਜ ਲੱਖ ਅੱਸੀ ਹਜ਼ਾਰ ਕਰੋੜ ਤੱਕ ਪਹੁੰਚ ਜਾਵੇਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਇਸ ਨੂੰ ਦੇਖਦੇ ਹੋ? ਔਰ ਇਸ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਸੁਪਰੀਮ ਕੋਰਟ 'ਚ ਸ਼ਾਇਦ ਇੱਕ ਸੁਣਵਾਈ ਵੀ ਜਿਹੜੀ ਚੱਲ ਰਹੀ ਹੈਗੀ, ਜਿਸ ਦੇ ਵਿੱਚ ਖਾਸ ਕਰਕੇ ਫ੍ਰੀ ਬੀਜ਼ ਨੂੰ ਲੈ ਕੇ ਵੀ ਮੁੱਦਾ ਜਿਹੜਾ ਉੱਠਿਆ ਹੈਗਾ ਕਿ ਜਿਹੜੇ ਇਲੈਕਸ਼ਨ ਵੇਲੇ ਜਿਹੜੇ ਇਸ ਤਰੀਕੇ ਦੇ ਵਾਅਦੇ ਕੀਤੇ ਜਾਂਦੇ ਨੇ, ਉਸ ਦੇ ਨਾਲ ਫਿਰ ਲੋਕਾਂ ਦੀ ਮਾਨਸਿਕਤਾ ਇਦਾਂ ਦੀ ਬਣ ਜਾਂਦੀ ਹੈ ਕਿ ਉਹ ਕਹਿੰਦੇ ਵੀ ਅਸੀਂ ਕੰਮ ਕਰਨਾ ਹੀ ਕਿਉਂ ਹੈਗਾ ਏ। ਤੇ ਜਿਸ ਤਰੀਕੇ ਦੇ ਨਾਲ ਬਿਜਲੀ ਹੋ ਗਈ, ਹੁਣ ਜੇ ਇਹਦੇ 'ਚ ਹੁਣ ਬੀਬੀਆਂ ਨੂੰ ਜਿਹੜਾ ਹਜ਼ਾਰ ਹਜ਼ਾਰ ਜਾਂ ਗਿਆਰਾਂ ਗਿਆਰਾਂ ਸੌ ਜੇ ਕਿਤੇ ਲਾਗੇ ਜਾ ਕੇ ਇਹਨਾਂ ਨੇ ਉਹ ਵੀ ਦੇ ਦਿੱਤਾ, ਤੇ ਉਹਦੇ ਨਾਲ ਜੋ ਖਜ਼ਾਨੇ ਤੇ ਜਾਂ ਆਪਾਂ ਕਹਿ ਲਈਏ ਕਿ ਜੋ ਕਰਜ਼ਾ ਵਧਣਾ ਹੈਗਾ ਪੰਜਾਬ ਦੀ, ਤੇ ਪੂਰੀ ਆਪਾਂ ਕਹਿ ਸਕਦੇ ਹਾਂ ਕਿ ਲੱਕ ਟੁੱਟ ਜਾਏਗਾ।
ਬਹੁਤ ਔਖਾ। ਬਿਲਕੁਲ ਬਿਲਕੁਲ, ਆਰਥਿਕਤਾ ਬਹੁਤ ਸਾਡੀ ਬਹੁਤ ਬੁਰੀ ਤਰ੍ਹਾਂ ਹੋਏਗੀ। ਸੋ ਸਾਨੂੰ ਜਿਹੜੀ ਬਿਜਲੀ ਫ੍ਰੀ ਦਾ ਵੀ ਮੈਂ ਇਹ ਹੈਗਾ ਵੀ ਇਹ ਤਾਂ ਬਹੁਤ ਹੀ ਗਰੀਬ ਪਰਿਵਾਰਾਂ ਨੂੰ ਤੇ ਦਲਿਤ ਪਰਿਵਾਰ ਜਿਹੜੇ ਨਹੀਂ ਦੇ ਸਕਦੇ ਉਹਨਾਂ ਲਈ ਕੁਛ ਚੋਣਵੇਂ ਪਰਿਵਾਰਾਂ ਨੂੰ ਉਹ ਜਿਹੜੀ ਹੈਗੀ ਹੋਣੀ ਚਾਹੀਦੀ ਹੈ।
ਹੂੰ
ਬਾਕੀ ਸਾਰਿਆਂ ਨੂੰ ਜਿਹੜੀ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਆ ਉਹਨਾਂ ਨੂੰ ਤੁਸੀਂ ਥੋੜਾ ਘੱਟ ਰੇਟ ਤੇ ਦੇ ਦਿਓ, ਪੰਜ ਰੁਪਏ ਜਾਂ ਛੇ ਰੁਪਏ ਉਹਨਾਂ ਨੂੰ ਦੇ ਦਿਓ। ਅੱਗੇ ਦਸ ਗਿਆਰਾਂ ਤੱਕ ਪਹੁੰਚ ਗਿਆ ਸੀ।
ਬੱਸਾਂ ਫ੍ਰੀ, ਪਤਾ ਨਹੀਂ ਕੀ ਕੁਛ ਚੱਲਦਾ ਪਿਆ ਹੈ, ਮਤਲਬ ਇਹ ਇਨਕਮ ਬੇਸਡ ਹੋਣੇ ਚਾਹੀਦੇ ਆ ਕਿਤੇ ਨਾ ਕਿਤੇ ਜੀ।
ਹਾਂਜੀ ਹਾਂ, ਨਹੀਂ ਬਿਲਕੁਲ ਇਹ ਸਾਰਾ ਕੁਝ ਗਲਤ ਹੈ, ਹੋਣੇ ਚਾਹੀਦੇ। ਹਾਂ, ਸੋ ਇੱਕ ਤਾਂ ਇਹ ਸਾਰੀਆਂ ਫ੍ਰੀ ਬੀਜ਼ ਆ ਜਿਹੜੀਆਂ ਬਿਜਲੀ ਦਾ ਪੰਜ ਜਾਂ ਛੇ ਰੁਪਏ ਯੂਨਿਟ। ਹੁਣ ਮੇਰੇ ਇੱਕ ਦੋਸਤ ਨੇ, ਦੋਵੇਂ ਮੀਆਂ ਬੀਬੀ ਨੇ, ਲੈਕਚਰਾਰ ਨੇ ਲੱਗੇ ਹੋਏ ਹਨਾ ਕਾਲਜ ਸਕੂਲ ਕਾਲਜ ਵਿੱਚ, ਉਹ ਮੇਰੇ ਖਿਆਲ ਡੇਢ ਡੇਢ ਲੱਖ ਰੁਪਈਆ ਤਨਖਾਹ ਲੈਂਦੇ।
ਹੂੰ ਹੂੰ
ਉਹ ਕਹਿੰਦੇ ਸਾਨੂੰ ਫ੍ਰੀ ਦੀ ਲੋੜ ਨਹੀਂ, ਹਨਾ, ਸਾਨੂੰ ਸਾਨੂੰ ਵੀ ਫ੍ਰੀ ਆਈ ਜਾ ਰਹੀ ਹੈ।
ਹੂੰ ਤੇ ਉਹ ਹੂੰ ਜੀ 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 ਹਾਂ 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 ਪਰ ਇਦਾਂ ਦੇ ਕਿੰਨੇ ਲੋਕ ਹੋਣਗੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਥੋੜੇ ਅਪਰ ਮਿਡਲ ਕਲਾਸ 'ਚ ਆ ਜਾਂਦੇ ਆ ਜਾਂ ਜਿਹੜੇ ਅਫੋਰਡ ਕਰ ਸਕਦੇ ਆ, ਤੁਸੀਂ ਉਹਨਾਂ ਨੂੰ ਪ੍ਰਾਈਸ ਘੱਟ ਕਰ ਦਿਓ ਕਿ ਸਾਰਿਆਂ ਦਾ ਹੈਗਾ ਜੀ ਅਸੀਂ ਪ੍ਰਾਈਸ ਘੱਟ ਕਰਦੇ ਆ ਤਾਂ ਕਿ ਉਹ ਵੀ ਨਾ ਪਵੇ।
ਕਹਿੰਦੇ ਅਸੀਂ ਬਿੱਲ ਦੇਣਾ ਚਾਹੁੰਦੇ ਹਾਂ, ਪਰ ਉਹ ਮਤਲਬ ਕਿ ਇਹ ਜਿਹੜੇ ਹਾਂ ਕਿ ਜਿਹੜੇ ਹਾਂਜੀ ਹਾਂ ਵੀ ਵੀ ਉਹ ਉਹ ਦੇਣਾ ਕਰ ਸਕਦੇ।
ਤਨਖਾਹਾਂ ਪੈਂਡਿੰਗ ਨੇ, ਭੱਤੇ ਪੈਂਡਿੰਗ ਨੇ ਜੀ।
ਹਾਂ, ਸਾਰਾ ਕੁਝ ਜਿਹੜਾ ਹੁਣ ਹੁਣ ਇਹ ਕਹਿ ਲਓ ਵੀ ਸੌ ਪਰਸੈਂਟ ਜੇ ਬਿਜਲੀ ਫ੍ਰੀ ਆ, ਉਹਦੇ ਚੋਂ ਮੈਨੂੰ ਲੱਗਦਾ ਜਿਹੜਾ ਡਿਜ਼ਰਵਿੰਗ ਕੈਂਡੀਡੇਟ ਆ ਉਹ ਵੀਹ ਪਰਸੈਂਟ ਹੀ ਆ।
ਹੂੰ
ਸੋ ਵੀਹ ਪਰਸੈਂਟ ਪੋਪੂਲੇਸ਼ਨ ਨੂੰ ਤੁਸੀਂ ਤਿੰਨ ਸੌ ਯੂਨਿਟ ਦੇ ਸਕਦੇ ਆ ਫ੍ਰੀ, ਕਿਉਂਕਿ ਉਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਆ ਗਰੀਬ ਪਰਿਵਾਰਾਂ ਵਾਲੇ ਵੀ ਉਹ।
ਹੂੰ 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 ਜੀ। ਹੂੰ ਹੂੰ
ਬਾਕੀ ਅੱਸੀ ਪਰਸੈਂਟ ਤੋਂ ਤੁਸੀਂ ਪੰਜ ਜਾਂ ਛੇ ਰੁਪਏ ਉਹ ਕਰੋ। ਦੂਜਾ ਹੈਗਾ ਜਿਸ ਤਰ੍ਹਾਂ ਦੀ ਆਰਥਿਕਤਾ ਹੈਗੀ ਆ, ਬਹੁਤ ਸਾਲ ਪਹਿਲਾਂ ਪੰਜਾਬ ਚੋਂ ਚੁੰਗੀਆਂ ਖਤਮ ਕਰ ਦਿੱਤੀਆਂ ਸੀ, ਉਹ ਚੁੰਗੀਆਂ ਦੁਬਾਰੇ ਲਾਉਣੀਆਂ ਚਾਹੀਦੀਆਂ ਤੁਹਾਨੂੰ, ਹਨਾ।
ਹੂੰ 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 ਹੂੰ
ਸੋ ਉਹਦੇ ਚੋਂ ਚੁੰਗੀਆਂ ਚੋਂ ਇਹ ਸਰਕਾਰ ਦੀ ਇੰਟਰਨਲ ਆਮਦਨ ਆ। ਹੁਣ ਜੀ ਐਸ ਟੀ ਸਾਰੇ ਟੈਕਸ ਆ ਜਿਹੜੀ ਸੈਂਟਰ ਲੈ ਗਿਆ, ਸੋ ਜਿਹੜੇ ਆਪਣੇ ਇੰਟਰਨਲ ਟੈਕਸ ਹੈਗੇ ਨੇ ਚੁੰਗੀਆਂ ਲਾ ਦਿੱਤੀਆਂ ਜਾਣ ਜਾਂ ਜਿਹੜਾ ਹੈਗਾ।
ਹੂੰ ਜਾਂ ਇੱਕ ਡਿਸਕਸ਼ਨ 'ਚ ਚੱਲ ਰਿਹਾ ਸੀ ਕਿ ਜਿਹੜੀਆਂ ਪ੍ਰਾਪਰਟੀਆਂ ਆਪਾਂ ਕਹਿ ਲਈਏ ਨਾ ਕਿ ਜਦੋਂ ਕੋਈ ਮਰ ਜਾਂਦਾ ਹੈ ਜਾਂ ਮੌਤ ਹੋ ਜਾਂਦੀ ਹੈ ਜਾਂ ਜਿਹੜਾ ਫੈਮਿਲੀ ਦੇ ਵਿੱਚ ਜਿਹੜਾ ਤਬਾਦਲਾ ਹੁੰਦਾ ਹੈ, ਉਹਦੇ ਤੇ ਵੀ ਇੱਕ ਡਿਸਕਸ਼ਨ ਚੱਲ ਰਹੀ ਸੀ ਕਿ ਇੱਕ ਪਰਸੈਂਟ ਜਾਂ ਢਾਈ ਪਰਸੈਂਟ ਜੇ ਲਾ ਦਿੱਤੀ ਜਾਵੇ ਜੀ।
ਹਾਂਜੀ ਹਾਂ ਹਾਂ ਕੁਛ ਥੋੜਾ ਥੋੜਾ ਹਾਂ ਵੀ ਇਸ ਤਰ੍ਹਾਂ ਲਾ ਦਿੱਤਾ, ਪਰ ਹੁਣ ਉਹਦਾ ਪਟਵਾਰੀ ਉਹ ਲੈ ਜਾਂਦੇ ਆ। ਸਾਡੀ ਸੀ ਕਿ ਮੇਰੇ ਡੈਡੀ ਜੀ ਦੀ ਡੈਥ ਤੋਂ ਬਾਅਦ ਉਹ ਅਸੀਂ ਗਏ ਸੀ ਉੱਥੇ ਨਾ, ਸੋ ਉਹਦਾ ਵੈਸੇ ਤਾਂ ਕਾਨੂੰਨੀ ਤੌਰ ਤੇ ਤਾਂ ਕੁਝ ਨਹੀਂ, ਪਰ ਪਟਵਾਰੀ ਉਹ ਪੰਜ ਦਸ ਹਜ਼ਾਰ ਰੁਪਇਆ ਤੁਹਾਤੋਂ ਲੈ ਜਾਂਦਾ ਹੈਗਾ ਨਾ, ਮਤਲਬ ਕਿ ਉਹ ਸਾਰਾ ਜਿਹੜਾ ਜਾਂਦਾ ਉਹ ਜੇ ਸਰਕਾਰ ਦੇ ਖਾਤੇ 'ਚ ਜਾਵੇ ਤਾਂ ਉਹ ਕੁਛ ਨਾ ਕੁਛ ਆਉਣੀ ਚਾਹੀਦੀ।
ਹੂੰ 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 ਜੀ। ਜਾਵੇ ਤੇ ਕੋਈ ਨਾ ਕੋਈ ਆਊਟਪੁੱਟ ਤੇ ਆਵੇ। ਹੂੰ
ਸੋ ਇਸ ਤਰ੍ਹਾਂ ਦੇ ਜਿਹੜੇ ਟੈਕਸੇਸ ਆ। ਸੋ ਹੁਣ ਇੱਕ ਤਾਂ ਹੈ ਵੀ ਉਹ ਮੈਂ ਦੇ ਮੈਂ ਸੁਣ ਰਿਹਾ ਸੀਗਾ ਆਪਣੇ ਅਜੇਪਾਲ ਸਿੰਘ ਬਰਾੜ ਆ, ਉਹ ਕਹਿੰਦੇ ਵੀ ਈਵਨ ਹਰਪਾਲ ਸਿੰਘ ਚੀਮਾ ਵੀ ਐਡਵੋਕੇਟ ਨੇ, ਪਰ ਉਹਨਾਂ ਨੂੰ ਕਿਸੇ ਵੱਡੀ ਕੰਪਨੀ ਦੀ ਬੈਲੈਂਸ ਸ਼ੀਟ ਫੜਾ ਦਿਓ, ਉਹਨਾਂ ਨੂੰ ਪੜ੍ਹਨੀ ਨਹੀਂ ਆਉਣੀ ਵੀ ਕਿੱਦਾਂ ਪੜ੍ਹਨੀ ਹੈਗੀ।
ਹੂੰ
ਸੋ ਸਾਨੂੰ ਉਹ ਬੰਦੇ ਚਾਹੀਦੇ ਹੈਗੇ ਜਿਹੜੇ ਇਕਨੋਮੀ ਦੇ ਮਾਹਰ ਹੋਣ।
ਹੂੰ ਹੂੰ
ਸੋ ਅਜੇਪਾਲ ਸਿੰਘ ਬਰਾੜ ਇੱਕ ਬਹੁਤ ਵੱਡੀ ਬੈਂਕ ਦੇ ਸੀਈਓ ਰਹੇ ਆ ਨਾ, ਗੁਰਸਿੱਖ ਨੇ।
ਹੂੰ ਹੂੰ
ਇਹੋ ਜਿਹੇ ਬੰਦਿਆਂ ਦੀਆਂ ਸੇਵਾਵਾਂ ਲੈ ਲੈਣੀਆਂ ਚਾਹੀਦੀਆਂ, ਚਾਹੇ ਕੁਛ ਪੇ ਹੀ ਕਰ ਦਿਓ ਉਹਨਾਂ ਨੂੰ ਵੀ ਸਾਰੇ ਪੰਜਾਬ ਦੀ ਇਕੋਨਮੀ ਇਸ ਇੱਕ ਬੰਦਾ ਨੇ ਅੱਠ ਦਸ ਬੰਦਿਆਂ ਦਾ ਤੁਸੀਂ ਇੱਕ ਜਿਹੜਾ ਹੈਗਾ ਵੀ ਉਹਨਾਂ ਨੂੰ ਸਹਾਇਤਾ ਦੇਣ ਵਾਲਾ ਗਰੁੱਪ ਆ ਜਿਹੜਾ।
ਹੂੰ ਹੂੰ ਜੀ ਜੀ। ਹੂੰ ਪਰ ਉਹ ਫਿਰ ਜੇ ਬੰਦਿਆਂ ਦੀਆਂ ਸਲਾਹਾਂ ਉਹਨਾਂ ਦੇ ਪੋਲੀਟੀਕਲ ਮਾਪਦੰਡ ਤੇ ਫਿੱਟ ਨਹੀਂ ਬੈਠਣਗੀਆਂ ਤੇ ਫਿਰ ਉਹ ਕਰਨਗੇ ਕੀ?
ਹਾਂ ਨਹੀਂ ਉਹ ਕਰਨਾ ਨਹੀਂ
ਮੇਰੇ ਖਿਆਲ ਇਹਨਾਂ ਨੂੰ ਸਲਾਹਾਂ ਆਲਰੇਡੀ ਦੇ ਚੁੱਕੇ ਆ ਕਿ ਆ ਬਿਜਲੀ ਵਾਲਾ ਤੁਹਾਨੂੰ ਕਰਨਾ ਪੈਣਾ
ਨਹੀਂ ਕਰਨਾ ਚਾਹੀਦਾ ਬਿਲਕੁਲ ਬਿਲਕੁਲ। ਅੱਸੀ ਪਰਸੈਂਟ ਬਿਜਲੀ ਆ ਜਿਹੜੀ ਉਹ ਦੁਬਾਰੇ ਤੁਹਾਨੂੰ ਰਿਵਰਟ ਕਰਨੀ ਚਾਹੀਦੀ ਆ, ਚੁੰਗੀਆਂ ਤੁਹਾਨੂੰ ਲਾਉਣੀਆਂ ਚਾਹੀਦੀਆਂ, ਬੀਬੀਆਂ ਨੂੰ ਜਿਹੜੀ ਫ੍ਰੀ ਬੱਸ ਪਾਸ ਆ ਉਹ ਬਿਲਕੁਲ ਖਤਮ। ਪੈਂਹਠ ਸਾਲ ਜਿੱਦਾਂ ਆਪਣੇ ਇੱਥੋਂ ਦੇ ਮੁਲਕਾਂ ਵਿੱਚ ਵੀ ਪੈਂਹਠ ਸਾਲ ਦੀ ਉਮਰ ਤੋਂ ਬਾਅਦ ਬੀਬੀਆਂ ਨੂੰ ਜਿਹੜਾ ਫ੍ਰੀ ਹੋਣਾ ਚਾਹੀਦਾ, ਉਹ ਤੋਂ ਬਿਨਾਂ ਨਹੀਂ, ਹਨਾ।
ਇੱਥੋਂ ਦੇ ਜੀ ਜੀ। ਹੂੰ
ਸੋ ਇਹ ਜਿਹੜੀਆਂ ਫ੍ਰੀ ਵੀਜ਼ਾ ਖਤਮ ਕਰਨੀਆਂ ਪੈਣੀਆਂ, ਚੁੰਗੀਆਂ ਲਾਉਣੀਆਂ ਪੈਣੀਆਂ ਨੇ। ਸੋ ਜੇ ਥੋੜਾ ਬਹੁਤਾ ਟਰਾਂਸਪੋਰਟੇਸ਼ਨ ਚੋਂ ਆਪਾਂ ਨੂੰ ਆ ਸਕਦਾ ਹੈਗਾ, ਉੱਥੇ ਜਿਹੜਾ ਜਿਹੜਾ ਲਾਇਸੈਂਸ ਬਣਦਾ ਜੇ ਉਹਦੇ ਘੱਟੋ ਵੀ ਇਹ ਕਰੋ ਵੀ ਜੇ ਪੰਜ ਸੌ ਰੁਪਇਆ ਫੀਸ ਆ ਤਾਂ ਉਹਨੂੰ ਸੱਤ ਸੌ ਕਰ ਲਓ, ਹਨਾ, ਵੀ ਦੋ ਸੌ ਲਾਇਸੈਂਸ ਬਣਾਉਣ ਦਾ ਕੁਛ ਨਾ ਕੁਛ ਰੈਵਨਿਊ ਆ ਜਿਹੜਾ।
ਹੂੰ ਹੂੰ ਜੀ ਜੀ। ਹੂੰ
ਇਸ ਤਰ੍ਹਾਂ ਜਿਹੜੇ ਜਿਹੜੀ ਐਡਵਰਟਾਈਜ਼ਮੈਂਟ ਹੈ, ਐਡਵਰਟਾਈਜ਼ਮੈਂਟ ਚੋਂ ਬਹੁਤ ਹੈਗੀ ਆ। ਹੁਣ ਐਡਵਰਟਾਈਜ਼ਮੈਂਟ ਦੇ ਤਾਂ ਸਾਰੇ ਭਗਵੰਤ ਮਾਨ ਦੇ ਬੋਰਡਾਂ ਨਾਲ ਹੀ ਭਰੇ ਪਏ ਆ, ਪ੍ਰਾਈਵੇਟ ਐਡਵਰਟਾਈਜ਼ਮੈਂਟ ਲਈ ਸਪੇਸਿਸ ਹੀ ਹੈ ਨਹੀਂ।
ਹੂੰ ਹੂੰ
ਸੋ ਉਹ ਸਪੇਸਿਸ ਘਟਾਉਣੀ ਚਾਹੀਦੀ।
ਜੀ ਜੀ।
ਦੂਜਾ ਜਿਹੜੇ ਅਖਬਾਰਾਂ ਨੂੰ ਇਸ਼ਤਿਹਾਰ ਦਿੰਦੇ ਆ, ਸੋ ਸਰਕਾਰਾਂ ਦਾ ਕੰਮ ਅਖਬਾਰਾਂ ਦੀ ਆਰਥਿਕਤਾ ਨੂੰ ਚਲਾਉਣਾ ਨਹੀਂ ਹੈ। ਸੋ ਇਸ ਤਰ੍ਹਾਂ ਜਿਹੜਾ ਸਾਰੇ ਇਕੋਨਮੀ ਬੈਲੈਂਸ ਅੱਜ ਵੀ ਹੋ ਸਕਦੀ ਆ।
ਹੂੰ
ਸੋ ਅੱਜ ਵੀ ਤੇ ਇਹ ਹੈਗਾ ਹਾਲਾਤ ਇਹ ਨੇ, ਸਨ ਦੋ ਹਜ਼ਾਰ ਵਿੱਚ ਪਚਾਸੀ ਹਜ਼ਾਰ ਕਰੋੜ ਦਾ ਕਰਜ਼ਾ ਸੀ, ਅੱਜ ਪੰਜ ਲੱਖ ਅੱਸੀ ਅੱਸੀ ਹਜ਼ਾਰ ਦਾ ਹੋਣਾ, ਪਚਾਸੀ ਹਜ਼ਾਰ ਦਾ ਸੀ, ਕਿਉਂਕਿ
ਦੋ ਹਜ਼ਾਰ ਦੇ ਵਿੱਚ ਪਚਾਸੀ ਹਜ਼ਾਰ ਕਰੋੜ ਦਾ ਸੀ, ਮਤਲਬ ਪਿਛਲੇ ਆਪਾਂ ਪੱਚੀ ਸਾਲਾਂ ਦੇ ਵਿੱਚ ਕਿੱਥੇ ਤੱਕ ਪਹੁੰਚ ਗਏ?
ਪਹੁੰਚ ਗਏ।
ਹੂੰ
ਉਹਦੇ ਵਿੱਚੋਂ ਇਹ ਆਇਆ, ਜਦੋਂ ਦੋ ਹਜ਼ਾਰ ਵਿੱਚ ਇੰਦਰ ਕੁਮਾਰ ਗੁਜਰਾਲ ਆਏ ਆ, ਉਹਨਾਂ ਨੇ ਕੁਝ ਮਾਫ ਕਰ ਦਿੱਤਾ ਸੀ, ਉਹ ਪਚਾਸੀ ਤੋਂ ਘਟ ਕੇ ਚਾਲੀ ਤੱਕ ਆ ਗਿਆ ਸੀਗਾ।
ਹੂੰ ਹੂੰ
ਕੁਝ ਕਿਸ਼ਤਾਂ ਮਾਫ ਹੋਈਆਂ, ਉਹ ਚਾਲੀ ਤੋਂ ਫੇਰ ਵਧਣ ਲੱਗ ਗਿਆ।
ਹੂੰ ਹੂੰ ਜੀ ਜੀ ਹੂੰ
ਸੋ ਇਹ ਚਾਲੀ ਤੱਕ ਮਿਨੀਮਮ ਆ ਗਿਆ ਸੀ, ਚਾਲੀ ਹਜ਼ਾਰ ਕਰੋੜ ਤੱਕ। ਉਹ ਤੋਂ ਹੁਣ ਅਨੁਮਾਨ ਨੇ ਵੀ ਦੋ ਹਜ਼ਾਰ ਸਤਾਈ ਤੱਕ, ਜਦੋਂ ਭਗਵੰਤ ਮਾਨ ਦੀ ਸਰਕਾਰ ਨੇ ਖਤਮ ਹੋਣਾ, ਉਦੋਂ ਤੱਕ ਪੰਜ ਲੱਖ ਤੇ ਅੱਸੀ ਹਜ਼ਾਰ ਕਰੋੜ ਰੁਪਇਆ ਸਾਡੇ ਤੇ ਕਰਜ਼ਾ
ਹੂੰ ਹੂੰ ਮਤਲਬ ਹੁਣ ਮੇਰਾ ਖਿਆਲ ਕਰਜ਼ਾ ਦੇਣ ਦੇ ਲਈ ਜਾਂ ਵਿਆਜ ਦੇਣ ਦੇ ਲਈ ਵੀ ਜਿਹੜਾ ਹੈ ਕਰਜ਼ਾ ਲੈਣਾ ਪੈ ਰਿਹਾ।
ਦੇ ਰਹੇ। ਹਾਂ ਨਹੀਂ, ਸਾਨੂੰ ਇਕਨੋਮੀ ਜਨਰੇਟ ਕਰਨੀ ਪੈਣੀ ਹੈ ਸਾਨੂੰ।
ਹੂੰ ਜੀ
ਹਲੇ ਹਲੇ ਵੀ ਹਾਲਾਤ ਇੰਨੇ ਜ਼ਿਆਦਾ ਵਿਗੜੇ ਨਹੀਂ ਨੇ।
ਹੂੰ
ਸੋ ਅਜੇਪਾਲ ਸਿੰਘ ਬਰਾੜ ਆ, ਉਹਨਾਂ ਵਰਗੇ ਹੋਰ ਸੁਹਿਰਦ ਜਿਹੜੇ ਸਿੱਖ ਬੁੱਧੀਜੀਵੀ ਨੇ, ਜਿਹੜੇ ਇਕਨੋਮੀ ਦੇ ਮਾਹਰ ਨੇ, ਉਹਨਾਂ ਨੂੰ ਇੱਕ ਰਿਪਰੈਜ਼ੈਂਟੇਟਿਵ ਗਰੁੱਪ ਬਣਾ ਕੇ ਤੁਸੀਂ ਇਕਨੋਮੀ ਦੇ ਜਿਹੜੇ ਛੋਟੇ ਛੋਟੇ ਰੈਵਨਿਊਜ਼ ਜਨਰੇਟ ਹੋਣ, ਉਹ ਕਰ ਲੈਣੇ ਚਾਹੀਦੇ ਆ।
ਹੂੰ ਹੂੰ
ਕੋਈ ਨਹੀਂ, ਸਰਕਾਰ ਬਣੇ ਜਾਂ ਨਾ ਬਣੇ, ਪਰ ਆਪਣੀ ਮਾਂ ਧਰਤੀ ਨੂੰ ਕਰਜ਼ੇ 'ਚ ਨਾ ਦੱਬਣ ਦਿਓ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਐਮ ਐਲ ਏ ਜਾਂ ਮੁੱਖ ਮੰਤਰੀ ਦੀਆਂ ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਆਪਣੀ ਧਰਤੀ ਲਈ ਵਫਾਦਾਰ ਰਹੋ, ਧਰਤੀ ਨਾਲ ਵਫਾਦਾਰੀ ਕਮਾਓ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਹੁਣ ਗੱਲਬਾਤ ਕਰ ਲੈਂਦੇ ਹਾਂ ਕਿ ਪੂਰੇ ਜੇ ਆਪਾਂ ਕਹਿ ਲਈਏ ਕਿ ਦੁਨੀਆ ਦੇ ਵਿੱਚ ਪਿਛਲੇ ਸਾਲ ਤਕਰੀਬਨ ਇੱਕ ਸੌ ਚੌਵੀ ਜਿਹੜੇ ਪੱਤਰਕਾਰ ਨੇ ਉਹਨਾਂ ਦੀ ਜਿਹੜੀ ਹੈ ਮੌਤ ਹੋਈ ਹੈ, ਚਾਹੇ ਉਹ ਮਰਵਾ ਦਿੱਤੇ ਗਏ ਆਪਾਂ ਕਹਿ ਲਈਏ, ਤੇ ਉਹਦੇ ਚੋਂ ਸਿੱਧੇ ਸਿੱਧੇ ਜਿਹੜੇ ਪਚਾਸੀ ਨੇ ਉਸ ਦੇ ਵਿੱਚ ਇਜ਼ਰਾਈਲ ਦਾ ਨਾਮ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਪੂਰਾ ਮਸਲਾ ਕੀ ਹੈ, ਕਿਹੜੀ ਰਿਪੋਰਟ 'ਚ ਇਹ ਖੁਲਾਸੇ ਹੋਏ ਨੇ?
ਹਾਂਜੀ ਹਾਂਜੀ ਇਹ ਨਾ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਵੀ ਬਹੁਤ ਸਾਰੇ ਮੁਲਕਾਂ 'ਚ, ਪੂਰੀ ਦੁਨੀਆ 'ਚ ਨਾ ਕੁਝ ਸੰਸਥਾਵਾਂ ਨੇ ਕੁਝ ਪਾਰਦਰਸ਼ਤਾ ਵੀ ਕਿਹੜੀਆਂ ਸਰਕਾਰਾਂ ਵਿੱਚ ਭ੍ਰਿਸ਼ਟਾਚਾਰ ਜ਼ਿਆਦਾ ਜਾਂ ਕਿੱਥੇ ਘੱਟ ਵੱਧ, ਉਹਦੀ ਵੀ ਇੱਕ ਰਿਪੋਰਟ ਹੁਣੇ ਜੇ ਆਈ ਆ, ਕੱਲ੍ਹ ਪਰਸੋਂ ਹੀ ਆਈ ਹੈਗੀ ਆ।
ਹੂੰ ਹੂੰ ਜੀ ਜੀ
ਭਾਰਤ ਦਾ ਮੇਰੇ ਖਿਆਲ ਉਹਦੇ 'ਚ ਬਾਨਵੇਂ ਤਰਾਨਵੇਵਾਂ ਨੰਬਰ ਹੈਗਾ ਨਾ। ਸੋ ਇਹ ਹੈਗਾ ਵੀ ਇੱਕ ਇੱਕ ਹੈਗਾ ਡਾਕਟਰਸ ਬਿਯੋਂਡ ਬਾਰਡਰਸ, ਉਹ ਵੀ ਹੈਗਾ ਵੀ ਉਹ ਹਰ ਥਾਂ ਤੇ ਜਾ ਕੇ ਜਿੱਥੇ ਵੀ ਜੰਗ ਲੜਦੀ ਆ, ਉਹ ਡਾਕਟਰਸ ਆ ਉੱਥੇ ਸਹਾਇਤਾ ਜਾ ਕੇ ਜਿਹੜੇ ਹੈਗੇ ਦਿੰਦੇ ਆ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਇੱਕ ਕਮੇਟੀ ਹੈ, Committee for the Protection of Journalist.
ਹੂੰ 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 ਹੂੰ
ਸੋ ਉਹਦੀ ਇੱਕ ਜਿਹੜੀ ਰਿਪੋਰਟ ਆਈ ਹੈਗੀ ਆ ਵੀ ਪਿਛਲੇ ਸਾਲ ਇੱਕ ਸੌ ਚੌਵੀ ਜਰਨਲਿਸਟ ਆ ਆਪਣਾ ਕੰਮ ਕਰਦੇ ਆ, ਸਰਕਾਰਾਂ ਵੱਲੋਂ ਮਾਰ ਦਿੱਤੇ ਗਏ ਆ।
ਹੂੰ
ਵੀ ਉਹਦੇ ਚੋਂ ਪਚਾਸੀ ਜਰਨਲਿਸਟ ਆ ਗਾਜ਼ਾ ਦੀ ਵਾਰ ਦੌਰਾਨ ਹੀ ਜਿਹੜਾ ਜਾਂ ਫਿਰ ਜਿਹੜੀ ਇਜ਼ਰਾਈਲ ਦੀ ਫੌਜ ਆ ਉਹਦੇ ਵੱਲੋਂ ਮਾਰ ਦਿੱਤੇ ਗਏ।
ਹੂੰ ਹੂੰ
ਬਾਕੀ ਕੋਈ ਆ ਵੀ ਕੁਛ ਸਾਊਥ ਅਫਰੀਕਾ 'ਚ ਮਾਰੇ ਗਏ, ਕੁਛ ਜਾਂ ਮਤਲਬ ਕਿ ਹੋਰ ਜਿਹਨਾਂ ਜਿਹਨਾਂ ਮੁਲਕਾਂ 'ਚ ਵੀ ਜਿਹੜਾ ਉਹ ਆਇਆ ਹੈਗਾ ਵੀ ਇਸ ਤਰ੍ਹਾਂ ਮਾਰੇ ਗਏ।
ਹੂੰ ਜੀ ਜੀ
ਸੋ ਇੱਕ ਸੌ ਚੌਵੀ ਜਰਨਲਿਸਟ ਆ ਜਿਹੜੇ ਉਹ ਪਿਛਲੇ ਸਾਲ ਦੌਰਾਨ ਆਪਣਾ ਕੰਮ ਕਰਦੇ ਆ ਸਰਕਾਰ ਦੀਆਂ ਗੋਲੀਆਂ ਨਾਲ ਜਾਂ ਕੁਝ ਹੋ ਸਕਦਾ ਵੀ ਟੈਰਰਿਸਟ ਆਰਗੇਨਾਈਜੇਸ਼ਨ ਕ੍ਰਾਸ ਫਾਇਰ ਵਿੱਚ ਆ ਜਿਹੜੇ ਉਹ ਮਾਰੇ ਗਏ।
ਹੂੰ ਹੂੰ ਜੀ
ਸੋ ਇੱਕ ਸੌ ਚੌਵੀ ਜਰਨਲਿਸਟਾਂ ਨੇ ਆਪਣੀ ਜਾਨ ਦੇਣੀ ਹੈ। ਸੋ ਇਹ ਜਿਹੜਾ ਬਹੁਤ ਜ਼ਿਆਦਾ ਆ ਅੱਜ ਦੇ ਸਿਵਲਾਈਜ਼ਡ ਵਰਲਡ ਵਿੱਚ ਇੰਨੇ ਸਾਰੇ ਪੱਤਰਕਾਰਾਂ ਨੂੰ ਕਤਲ ਕਰ ਦੇਣਾ, ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦੇਣਾ ਬਹੁਤ ਦੁਖਦਾਈ ਆ।
ਹੂੰ
ਸੋ ਇਹ ਇਹ ਸਵਾਲ ਆਉਂਦਾ ਵੀ ਅਸੀਂ ਸੱਭਿਅਕ ਹੈਗੇ ਵੀ ਆ ਕਿ ਨਹੀਂ, ਅਸੀਂ ਕਿਸ ਸੱਭਿਅਕ ਦੁਨੀਆ ਵਿੱਚ ਰਹਿ ਰਹੇ ਹਾਂ?
ਹੂੰ
ਕਿ ਵਾਕਈ ਸਿਰਫ ਟੈਕਨੋਲੋਜੀਕਲ ਐਡਵਾਂਸਸ ਨੂੰ ਹੀ ਸੱਭਿਅਤਾ ਕਹਿੰਦੇ ਆ ਜਾਂ ਅਸੀਂ ਇਨਸਾਨੀ ਤੌਰ ਤੇ ਵੀ ਸੱਭਿਅਕ ਬਣੇ ਹੈਗੇ ਆ? ਇਹ ਸਵਾਲ ਸਾਡੇ ਸਾਹਮਣੇ ਬੜਾ ਬੜਾ ਵਧੀਆ ਸਾਹਮਣੇ ਆ ਰਿਹਾ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਜੰਗ ਹੈਗੀ ਆ ਉਸ ਦੇ ਕਿਤੇ ਨਾ ਕਿਤੇ ਜਿਹੜਾ ਹੈ ਖਤਮ ਹੋਣ ਦੇ ਅਸਾਰ ਜਿਹੜੇ ਸਾਹਮਣੇ ਆ ਰਹੇ ਨੇ। ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਡੋਨਲਡ ਟਰੰਪ ਦੀ ਗੱਲਬਾਤ ਜਿਹੜੀ ਹੈ ਵਲਾਦੀਮੀਰ ਪੁਤਿਨ ਹੋਣਾ ਦੇ ਨਾਲ ਹੁੰਦੀ ਹੈਗੀ ਹੈ, ਕੀ ਕੁਝ ਉਸ ਦੇ ਵਿੱਚ ਹੋਇਆ ਤੇ ਕੀ ਫਿਰ ਜੰਗ ਖਤਮ ਹੋ ਸਕਦੀ ਹੈ?
ਹਾਂਜੀ ਹਾਂਜੀ ਸੋ putin ਦੀ ਕਹਿੰਦੇ ਵੀ ਦੋ ਘੰਟੇ ਮੁਲਾ ਜਿਹੜੀ ਗੱਲਬਾਤ ਆ ਡੋਨਲਡ ਟਰੰਪ ਨਾਲ ਹੋਈ ਹੈਗੀ ਆ।
ਜੀ।
ਸੋ ਪਰ ਜਿਹੜੀ ਡੋਨਲਡ ਟਰੰਪ ਤਾਂ ਇਹ ਕਹਿ ਰਿਹਾ ਵੀ ਹਾਂ ਵੀ ਅਸੀਂ ਜੰਗ ਖਤਮ ਕਰਨ ਜਾ ਰਹੇ, ਪਰ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਤੇ ਜੰਗ ਖਤਮ ਹੋਣ ਜਾ ਰਹੀ ਆ, ਉਹ ਪੂਰੇ ਯੂਰਪ ਦਾ ਮੈਂ ਤੇ ਸੁਣ ਰਿਹਾ, ਯੂਰਪ ਦੇ ਡਿਪਲੋਮੈਟਸ ਤੇ ਯੂਰਪ ਦੇ ਪੋਲੀਟੀਸ਼ੀਅਨਸ ਆ, ਉਹ ਕਹਿ ਰਹੇ ਵੀ ਜੇ ਇਹਨਾਂ ਇਹਨਾਂ ਟਰਮਸ ਐਂਡ ਕੰਡੀਸ਼ਨਸ ਤੇ ਜੰਗ ਖਤਮ ਕਰਨੀ ਆ ਤਾਂ ਜਿਹੜਾ putin ਆ ਉਹ ਥਾਪੀਆਂ ਮਾਰਦਾ ਆਵੇਗਾ ਵੀ ਮੈਂ ਸਾਰੇ ਵੈਸਟ ਨੂੰ ਹਰਾ ਦਿੱਤਾ।
ਹੂੰ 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 ਫਿਰ ਲਾਉਣੀ ਕਿਉਂ ਸੀਗੀ? ਜੀ। ਹੂੰ
ਸਾਰੀਆਂ putin ਦੀਆਂ ਸ਼ਰਤਾਂ ਮੰਨੀਆਂ ਜਾ ਰਹੀਆਂ ਨੇ ਉਹਦੇ ਵਿੱਚ।
ਹੂੰ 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 ਹੂੰ
ਉਹ ਉਹਦਾ ਉਹ ਕਹਿ ਰਿਹਾ ਵੀ ਜਿੰਨਾ ਇਲਾਕਾ ਮੈਂ ਦੱਬ ਲਿਆ ਇਹ ਮੇਰਾ ਹੈ, ਤੁਹਾਡਾ ਕੋਈ ਇਹਦੇ ਤੇ ਹੱਕ ਨਹੀਂ, ਨਾ ਯੂਕਰੇਨ ਦਾ ਨਾ ਜ਼ੈਲੈਂਸਕੀ ਦਾ।
ਹੂੰ ਹੂੰ
ਦੂਜਾ ਇਹ ਕਹਿ ਰਿਹਾ ਵੀ ਜਿਹੜੀ ਨੈਟੋ ਦੀ ਮੈਂਬਰਸ਼ਿਪ ਆ ਉਹ ਯੂਕਰੇਨ ਨੂੰ ਨਹੀਂ ਦਿੱਤੀ ਜਾਵੇਗੀ, ਉਹ ਵੀ ਟਰੰਪ ਮੰਨ ਰਿਹਾ ਹੈਗਾ।
ਹੂੰ ਜੀ।
ਸੋ ਇਹ ਵੀ ਵਲਾਦੀਮੀਰ putin ਦੀ ਇੱਕ ਵੱਡੀ ਜਿੱਤ ਹੈਗੀ ਹੈ। ਸੋ ਜਿਹੜਾ ਇੰਨਾ ਨੁਕਸਾਨ ਹੋਇਆ, ਇੰਨੀ ਭਰਪਾਈ, ਉਹਦਾ ਕੀ ਬਣੇਗਾ ਕੀ ਨਹੀਂ, ਉਹਦੇ ਬਾਰੇ ਸਾਰੇ ਰੌਲੇ ਘਚੋਲੇ ਨੇ।
ਹੂੰ ਜੀ। ਹੂੰ
ਸੋ ਯੂਰਪ ਦੇ ਡਿਪਲੋਮੈਟਸ ਦਾ ਕਹਿਣਾ ਵੀ ਇਹ putin ਦੀ ਵੱਡੀ ਰਾਜਨੀਤਿਕ ਜਿੱਤ ਹੋਵੇਗੀ ਔਰ ਉਹ ਵੈਸਟ ਨੂੰ ਅੱਖਾਂ ਦਿਖਾਉਣ ਲਈ ਫਿਰ ਮੁੜ ਤੋਂ ਜੰਗਾਂ ਲਾਵੇਗਾ ਜੇ ਉਹਨੂੰ ਹੁਣ ਕੰਟੇਨ ਨਾ ਕੀਤਾ ਗਿਆ। ਸੋ ਹੁਣ ਰਾਸ਼ਟਰਪਤੀ ਟਰੰਪ ਕਿਸ ਤਰ੍ਹਾਂ ਸੋਚਦੇ ਆ, ਜੇ ਉਹ ਉਹ ਇਹਨਾਂ ਟਰਮਸ ਐਂਡ ਕੰਡੀਸ਼ਨ ਤੇ ਜੰਗ ਨੂੰ ਬੰਦ ਕਰ ਦਿੰਦੇ ਆ, ਹਾਲਾਂਕਿ ਕਿਉਂਕਿ ਯੂਕਰੇਨ ਦੀ ਫੌਜ ਦਾ ਵੀ ਬਹੁਤ ਬੁਰਾ ਹਾਲ ਹੈ, ਇੱਕ ਲੱਖ ਲਗਭਗ ਇੱਕ ਲੱਖ ਫੌਜੀ ਮਾਰੇ ਜਾ ਚੁੱਕੇ ਹੈਗੇ ਆ ਨਾ।
ਹੂੰ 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 ਹੂੰ
ਸੋ ਉਸ ਸੰਦਰਭ ਵਿੱਚ ਉਹ ਵੀ ਜੰਗ ਤੋਂ ਖਹਿੜਾ ਛਡਾਉਣਾ ਚਾਹੁੰਦੇ ਆ, ਪਰ ਕਿਸੇ ਰਿਸਪੈਕਟੇਬਲ ਢੰਗ ਨਾਲ ਤਾਂ ਖਹਿੜਾ ਛੁੱਟੇ, ਇਹ ਇਹ ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ।
ਜੀ। ਹੂੰ ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈ, ਜਿਸ ਤਰੀਕੇ ਦੇ ਫੈਸਲੇ ਡੋਨਲਡ ਟਰੰਪ ਵੱਲੋਂ ਲਏ ਜਾ ਰਹੇ ਹੈਗੇ ਨੇ।